Happy birthday to you. ਨਾ ਨਾ ਸੋਹਣੇ ਸਪਰੇ ਨਾ ਪਾਈ।
ਪਿੱਛੇ ਇਧਰ, ਪਿੱਛੇ ਨੂੰ, ਪਿੱਛੇ ਨੂੰ।
ਹੈਪੀ ਬਰਥਡੇ ਟੂ you. ਉਹ ਬੱਲੇ, ਨਾਕਾ ਲਾਇਆ ਹੋਇਆ ਇਹਨਾਂ ਦਾ। ਤੁਸੀਂ ਵੀ ਟੀਚਰਾਂ ਕੀਤੇ ਆ ਜਦੋਂ ਨਾਕਾ ਲਾਏ ਸਾਲੀਆਂ ਨੇ?
ਉਹ ਕਿੱਥੇ, ਸਾਡੇ ਵੇਲੇ ਨਾਕਾ ਨੂਕਾ ਲੱਗਿਆ ਹੀ ਨਹੀਂ।
ਲਓ ਵੀ ਸਰਪ੍ਰਾਈਜ਼।
ਲਓ ਜੀ, ਅੱਜ ਭੈਣ ਦਾ ਹੈਗਾ ਜਨਮ ਦਿਨ ਤੇ ਉਹਦੇ ਲਈ ਸਰਪ੍ਰਾਈਜ਼ ਗਿਫਟ ਜਿਹੜਾ ਉਹ ਰੈਡੀ ਕਰ ਰਹੇ ਆ ਮੈਂ ਮੰਮੂ। ਚੱਲ ਵੀ ਮੰਮੂ ਕਰਦਾ ਗਿਫਟ ਦੀ ਪੈਕਿੰਗ ਤੇ ਫਿਰ ਅੱਜ ਭੈਣ ਨੂੰ ਜਾ ਕੇ ਸਰਪ੍ਰਾਈਜ਼ ਦੇਵਾਂਗੇ ਗਿਫਟ ਦਾ।
ਹਾਂਜੀ, ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਹੂੰ।
ਸੋ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰੇ ਜਾਣਿਆਂ ਦਾ ਸਵਾਗਤ ਕਰਦੇ ਹਾਂ। ਜਿਨ੍ਹਾਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਦਾ ਦਿਨ ਬਹੁਤ ਸਪੈਸ਼ਲ ਦਿਨ ਆ ਤੇ ਅੱਜ ਕਿੱਥੇ ਚੱਲੇ ਆ ਲੜੀ ਹਰ?
ਓਏ ਅੱਜ ਆਪਾਂ ਚੱਲੇ ਆ ਅਮਨੇ ਦੇ ਜਨਮ ਦੇ ਬਰਥਡੇ ਤੇ।
ਆ ਅੱਜ ਭੈਣ ਦਾ ਜਨਮ ਦਿਨ ਆ ਉਹਨੇ ਦਾ,
ਹੂੰ ਹੂੰ
ਸਹੀ ਗੱਲ।
ਤੇ ਭੈਣ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਸਾਰਿਆਂ ਵੱਲੋਂ, ਹਨਾ ਜੀ?
ਹੂੰ ਹਾਂਜੀ ਹਾਂਜੀ।
ਹੂੰ।
ਹਾਂ,
ਹੈਪੀ ਬਰਥਡੇ।
ਹੂੰ
ਹੈਪੀ ਬਰਥਡੇ। ਤੇ ਨਾਲ ਅਸੀਂ ਇੱਕ ਸਰਪ੍ਰਾਈਜ਼ ਲੈ ਕੇ ਚੱਲੇ ਆ ਭੈਣੇ ਨੂੰ।
ਹੂੰ।
ਇਹ ਸਰਪ੍ਰਾਈਜ਼ ਉੱਥੇ ਜਾ ਕੇ ਖੋਲਾਂਗੇ ਤੇ ਤੁਹਾਨੂੰ ਸਾਰੇ ਜਾਣਿਆਂ ਨੂੰ ਦਿਖਾਵਾਂਗੇ ਵੀ ਕੀ ਸਰਪ੍ਰਾਈਜ਼ ਆ ਇਹਦੇ ਚ।
ਹੂੰ
ਬਹੁਤ ਘੈਂਟ ਚੀਜ਼ ਆ ਤੇ ਦਿਖਾਵਾਂਗੇ ਨਾ ਉੱਥੇ ਜਾ ਕੇ।
ਹੂੰ ਘੈਂਟ।
ਹਾਂ, ਕੀ ਪਤਾ ਵਿੱਚੋਂ ਕੀ ਨਿਕਲਣਾ, ਕੁਛ ਵੀ ਨਿਕਲ ਸਕਦਾ
ਹਾਂ ਹਾਂ
ਹੈ।
ਬੱਲੇ ਬੱਲੇ।
ਸਹੀ ਗੱਲ।
ਜਿਵੇਂ ਵਿਆਹ ਤੇ ਨਾਕਾ ਲਾਇਆ ਸੀ ਸਾਲੀਆਂ ਨੇ, ਉਦੋਂ ਨਿਕਲਿਆ ਸੀ
ਹੂੰ
ਉਹ ਉਹਦਾ ਬਾਹਲਾ ਗਲਤ ਕੀਤਾ ਹਨਾ, ਡੱਡੂ ਇਹਨਾਂ ਨੇ ਸੱਟ ਲਿਆ ਮਰਿਆ ਹੋਇਆ।
ਉਹ।
ਹੈਂ।
ਇਹਨਾਂ ਨੇ ਡੈਡ ਨਾਲੀ ਚੋਂ ਨਾ ਡੱਡੂ ਕੱਢ ਲਏ ਦੋ, ਉੱਥੇ ਖੋਲ ਤੇ ਕੁੜੀਆਂ ਦੇ ਉੱਪਰ।
ਹੂੰ ਹੂੰ
ਉਹ ਕੰਮ ਇਹਨਾਂ ਨੇ ਗਲਤ ਕੀਤਾ ਥੋੜਾ ਜਿਹਾ।
ਉਹ ਡੱਡੂ ਵੀ ਪਤਾ, ਇੱਕ ਦਾ ਡੱਡੂ ਦੋ ਦਾ ਵਿਚਾਰੀ ਪਾ ਗਏ।
ਹੂੰ
ਹੂੰ।
ਇੱਕ ਦਿਨ ਪਹਿਲਾਂ ਫੜਿਆ, ਉਹ ਪਤੰਦਰਾਂ ਨੇ ਫੜ ਕੇ ਤਾਂ ਤੋਂ ਡੱਬੀ ਲਾਤੀ।
ਉਵੇਂ ਹੀ ਪੈਲਸ ਚ ਨਾਲੀ ਦਾ ਪਾਣੀ ਚੱਕੀ ਫਿਰਨ ਉਹ ਪੈਲਸ ਚ।
ਜਦੋਂ ਉਹ ਨਾਲੀ ਚੋਂ ਥੋੜੋ ਲਿਆਂਦੇ ਸੀ, ਉਹ ਛੱਪੜ ਚੋਂ ਫੜ ਕੇ ਲਿਆਂਦੇ ਸੀ।
ਹਾਂ।
ਹੂੰ
ਓਹੋ, ਉਵੇਂ ਹੀ ਪਾਣੀ ਵਿੱਚ ਗੰਦਾ।
ਤੇ ਪਾਣੀ ਦੀ ਉਹ ਤੰਦ ਪਾਣੀ ਪਤਾ ਕਾਹਦਾ ਪਾਇਆ ਸੀ ਉਹ ਚ?
ਪਤਾ ਦੇਖੀ ਨੀ ਵੀਡੀਓ ਪਾਈ ਸੀਗੀ ਵੀਡੀਓ?
ਉਹ ਜਿੱਦਣ ਪਹਿਲੇ ਦਿਨ ਡੱਡੂ ਫੜਿਆ, ਉਹ ਪਤੰਦਰਾਂ ਨੇ ਸੁੱਕਾ ਹੀ ਬਿਨਾਂ ਪਾਣੀ ਤੋਂ
ਹਾਂ।
ਹੂੰ ਮਾਰਦਾ ਮਰ ਗਿਆ ਉਹ।
ਡੱਬੀ 'ਚ ਪਾ ਲਿਆ। ਡੱਬੀ ਡੱਬੀ 'ਚ ਪਾ ਕੇ ਹਣਾ ਢੱਕਣ ਲਾਤਾ ਉਤੋਂ।
ਹੂੰ
ਮਰ ਗਿਆ।
ਉਹ ਤੜਕੇ ਨੂੰ ਤਾਂ ਐ ਇਕੱਠਾ ਹੋਇਆ ਫਿਰ ਉਹ।
ਹੂੰ
ਫਿਰ ਦੂਜੇ ਦਿਨ ਪਹਿਲਾਂ ਤੜਕੇ ਇਹਨਾਂ ਨੂੰ ਡੱਡੂ ਨੀ ਲੱਭਿਆ, ਬਹੁਤ ਲੱਭਿਆ ਇਹਨਾਂ ਨੇ। ਫਿਰ ਇਹ ਛਪੜੀ ਤੇ ਗਏ, ਉਤੋਂ ਫਿਰ ਪੀਪੀ ਲੈ ਗਏ ਨਾਲ ਵੱਡੀ, ਉਹ ਅੱਧੀ ਤਾਂ ਪਾਣੀ ਦੀ ਭਰੀ,
ਹਾਏ ਹਾਏ।
ਹੂੰ ਹੂੰ
ਵਿੱਚ ਉਹਦੇ ਦੋ ਡੱਡੂ।
ਕੌਣ ਗਿਆ ਸੀ?
ਹੈਪੀ ਹੁਣੀ, ਹੈਪੀ ਮੋਦਾ,
ਹੂੰ
ਹਾਂ, ਵੀਡੀਓ ਨਹੀਂ ਦੇਖੀ ਤੁਸੀਂ?
ਪੀਤਾ, ਦੀਪਾ, ਸਾਰੇ ਜਾਣੇ ਗਏ ਸੀਗੇ।
ਦਿਖਾਉਂ ਤੁਹਾਨੂੰ ਮੈਂ।
ਫੇਰ ਇਹਨਾਂ ਨੇ ਭਰ ਕੇ ਲਿਆਂਦਾ ਡੱਬਾ ਉੱਥੋਂ।
ਫਿਰ ਜਿਹੜੀ ਰਿੰਗ ਵਾਲੀ ਡੱਬੀ ਹੁੰਦੀ ਆ ਵੀ ਤੁਹਾਨੂੰ ਮੁੰਦੀ ਪਾਉਣ ਲੱਗਿਆ ਲਿਆਓ, ਉਹ ਚ ਡੱਡੂ ਰੱਖ ਲਿਆ।
ਹਾਂ ਆ
ਆਕੋ ਰਾਤ
ਹਾਂ,
ਸਹੀ ਗੱਲ ਆ।
ਫਿਰ ਤਾਂ ਕੁੜੀਆਂ ਡਰ ਗਈਆਂ
ਬਾਹਲਾ ਨਹੀਂ, ਡੱਬੀ ਵੱਡੀ ਲਿਆਂਦੀ ਸੀ ਛਾਂਪ ਵਾਲੀ ਵੀ ਐ ਲੱਗੇ ਵੀ ਹਾਂ ਇਹਦੇ ਵਿੱਚ ਕੁਝ ਹੋਊਗਾ ਤੋਹਫਾ ਸਾਲੀਆਂ ਨੂੰ।
ਫਿਰ।
ਉਹ ਜਦੋਂ ਖੋਲਿਆ ਉਹ ਨਹੀਂ ਪਤਾ ਲੱਗਿਆ, ਜਦੋਂ ਡੱਡੂ ਐ ਵੜਕ ਕੇ ਮਾਰੀ ਛਾਲ ਡੱਡੂ ਨੇ, ਇੱਕ ਥੋੜੀ ਜਿਹੀ ਤੇਜ਼ੀ ਵਾਲੀ ਕਰਕੇ।
ਹੂੰ
ਇਹਨਾਂ ਨੇ ਸਪਰੇਅ ਮਾਰਤੀ ਉੱਤੋਂ ਦੀ, ਉਹ ਰੋਣ ਲੱਗ ਗਈ ਵਿਚਾਰੀ ਮੇਰੀ ਫਰੈਂਡ।
ਆ ਉਹ ਸਪਰੇਅ ਵਾਲਾ ਕੰਮ ਥੋੜਾ ਜਿਹਾ ਗਲਤ ਕਰਤਾ ਸੀ।
ਹੂੰ
ਹੋਰ
ਉਹ ਸਪਰੇਅ ਮਾਰਦੀ ਹੁੰਦੀ ਐ, ਚੱਲ ਗੇਟਾਂ ਗੇਟਾਂ 'ਚ ਮਾਰ ਦੋ, ਇਹ ਤਾਂ ਮਗਰ ਭੱਜ ਲਏ ਪਤੰਦਰ, ਜਸਨਾ ਹੁਣੀ, ਜਸਨਾ ਦੀਪਾ,
ਇਹ ਪਿੱਛੇ। ਹਾਂ
ਫਿਰ ਕੋਣ
ਉਹ ਗੱਲ ਗਲਤ ਹੋ ਗਈ ਉਹਨਾਂ ਦੀ। ਤੇ ਅੱਜ ਹੁਣ ਅੱਜ ਪਤਾ ਨਹੀਂ ਇਹ ਸਰਪ੍ਰਾਈਜ਼ ਚੋਂ ਕੀ ਨਿਕਲਣਾ।
ਉੱਥੇ ਫਿਰ ਕੋ ਉੱਥੇ ਫਿਰ ਕੁੱਟ ਵੀ ਪੈਂਦੀ ਹੁੰਦੇ ਜਿਹੜੇ ਇਹੋ ਜਿਹਾ ਕੰਮ ਕਰਦੇ
ਹਾਂ ਉਹ ਤਾਂ ਗੱਲ ਕਰ ਸਾਰੇ
ਡੈਡ, ਤੁਹਾਨੂੰ ਪਤਾ ਨਹੀਂ ਲੱਗਿਆ ਹੋਣਾ ਹਨਾ ਉੱਥੇ?
ਹੈਂ। ਨਹੀਂ ਮੈਨੂੰ
ਜਾਣਦੇ, ਡੈਡੀ ਨੂੰ ਪਤਾ ਨਹੀਂ ਲੱਗਿਆ,
ਪਤਾ ਨਹੀਂ ਲੱਗਿਆ, ਨਹੀਂ ਉੱਥੇ ਹੀ ਹੁੰਦਾ ਤੇਰੇ ਤਾਂ ਪੈ ਜਾਣੀਆਂ ਸੀ।
ਨਹੀਂ ਮੈਨੂੰ ਨਹੀਂ ਪਤਾ ਲੱਗਿਆ।
ਨਹੀਂ ਤਾਂ ਜਸਨ ਨੇ ਉਹਨਾਂ ਦਾ ਵਿਆਹ ਬਣ ਜਾਣਾ ਸੀ।
ਬੇਇੱਜ਼ਤੀ ਵਾਲੀ ਗੱਲ ਹੁੰਦੀ ਹੈ, ਐਸੀ ਗੱਲ ਨਹੀਂ।
ਸਹੀ ਗੱਲ ਆ, ਬੇਇੱਜ਼ਤੀ ਵਾਲੀ ਗੱਲ ਤਾਂ ਹੋ ਹੀ ਜਾਂਦੀ ਆ।
ਤੁਸੀਂ ਉੱਥੇ ਖੜੇ ਖੜੇ ਮੂੰਹ ਨਾਲ ਬੋਲੀ ਜਾਓ, ਭਕਾਈ ਮਾਰੀ ਜਾਓ।
ਹਾਂ ਹਾਂ ਡੈਡੀ ਤੁਸੀਂ ਵੀ ਟੀਚਰਾਂ ਕੀਤੇ ਆ ਜਦੋਂ ਨਾਕਾ ਲਾਏ ਸਾਲੀਆਂ ਨੇ?
ਉਹ ਕਿੱਥੇ ਸਾਡੇ ਵੇਲੇ ਨਾਕਾ ਨੂੰ ਪਤਾ ਲੱਗਿਆ ਹੀ ਨਹੀਂ।
ਕਿਉਂ ਉਦੋਂ ਲੱਗਦੇ ਨਹੀਂ ਸੀ ਨਾਕੇ?
ਕਿਉਂ ਕਾਹਦੀ? ਨਾ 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 ਹਾਂ ਕਾਹਦੀ?
ਹਾਂ ਮੰਮੀ ਨਾਕਾ ਨਹੀਂ ਲਵਾਇਆ ਤੁਸੀਂ ਉੱਥੇ?
ਉਹਦੇ ਨਾਕੇ ਬੜੇ ਖਰਾਬ ਹੁੰਦੇ ਸੀ ਉਦੋਂ, ਜਿਹੜੇ ਉਦੋਂ ਵਾਲੇ ਨਾਕੇ ਲੱਗਦੇ ਸੀ ਨਾ, ਬਹੁਤ ਖਰਾਬ ਹੁੰਦੇ ਸੀ।
ਹਾਂ ਕਿਉਂ ਉਦੋਂ ਕਿਹੜੇ ਨਾਕੇ ਲੱਗਦੇ ਸੀ?
ਕਿਉਂ ਕਾਹਦੀ?
ਹਾਂ ਹਾਂ
ਦੇਖ, ਉਹ ਜਦੋਂ ਪ੍ਰਾਹੁਣਾ ਜਾਂਦਾ ਸੀ ਨਾ,
ਹਾਂ
ਉਹਨਾਂ ਕੁੜੀਆਂ ਨੇ ਭਾਈ ਮਖੌਲ ਕਰਨੇ ਤੇ ਉਹ ਕੀ ਉਹਨੂੰ ਕਹਿੰਦੇ ਆ, ਉਹ ਮੰਜਾ ਨਾ ਕੱਚੇ ਧਾਗੇ ਨਾਲ ਬੁਣ ਦੇਣਾ ਤੇ
ਹਾਂ ਹਾਂ ਅੱਛਾ ਹਾਂ
ਬੰਦਾ ਵਿੱਚ ਦੀ ਨਿਕਲ ਜਾਂਦਾ ਸੀ।
ਤੇ ਉੱਤੇ ਵਿਛਾ ਦੇਣੀ ਚਾਦਰ ਹੈਂ।
ਠੀਕ ਆ। ਹਾਂ
ਉਹ ਜਿਹੜੇ ਦਾ ਬੰਦੇ ਚੁਸਤ ਹੁੰਦੇ ਸੀ ਨਹੀਂ, ਉਹਨਾਂ ਦਾ ਕਿਰਪਾਨ ਕਿਰਪਾਨ ਮਾਰ ਕਿਰਪਾਨ ਮਾਰ ਕੇ ਦੇਖ ਲੈਣਾ।
ਉਹ ਤਾਂ ਬੁੱਝ ਜਾਂਦੇ ਸੀ। ਹਾਂ ਅੱਛਾ,
ਤੇ ਜਿਹੜੇ ਕੋਈ ਆਈ ਜਿਵੇਂ ਧਰਮੇ ਵਾਲੇ,
ਲੋਲੜ ਜੇ ਹੁੰਦੇ ਸੀ, ਉਹਨਾਂ ਨੇ ਜਾਨ ਸਾਰ ਫਿਰ ਵਿੱਚ ਦੀ ਲੱਤਾਂ ਤਾਂ ਬੰਦਾ ਥੱਲੇ।
ਮੈਂ ਕਿਹਾ ਵੀ ਹਾਂ ਐ ਸੱਟ ਵੀ ਵੱਜ ਜਾਂਦੀ ਸੀ ਬੇਟੇ।
ਹਾਂ ਪਰ ਐ ਸੀ ਉਦੋਂ ਡੈਡੀ ਉਹ ਸਮਾਂ ਵਧੀਆ ਸੀ, ਬੰਦਾ ਮਜ਼ਾਕ ਉਦੋਂ
ਉਹ ਗੁੱਸਾ ਨਹੀਂ ਮੰਨਣਾ।
ਬਾਹਰ ਤਾਂ ਰੋਕ ਲਿਆ ਸੀ ਮੈਨੂੰ ਦੋਵਾਂ ਨੇ ਸਾਰਿਆਂ ਨੇ
ਚੱਲਦਾ ਸੀ।
ਉਹ ਚੱਲ
ਤੇਰਾ
ਲਾ ਲੈ
ਰੋਕ ਲਿਆ ਹੋ ਲਦਾ
ਇਹਨੂੰ ਬਾਹਰ ਯਾਦ ਹੀ ਨਹੀਂ, ਪਤਾ ਹੀ ਨਹੀਂ
ਲਾ।
ਇਹ ਤਾਂ ਮੰਨਦਾ ਨੀ ਡੈਡੀ, ਕਹਿੰਦਾ ਨਾਕਾ ਹੀ ਨਹੀਂ ਲਾਇਆ ਲੈ ਸਾਲੀਆਂ ਨੇ।
ਲਾਇਆ ਕਿਉਂ ਨਹੀਂ ਲਾਇਆ ਵੈਸੇ
ਹਾਂ ਤੇ ਫਿਰ ਉਦੋਂ ਉਹ ਮੈਂ ਕਿਹਾ ਆਏ ਸੀ ਉਦੋਂ ਸਮਾਂ ਚੰਗੇ ਸੀਗੇ, ਅਗਲਾ ਗੁੱਸਾ ਨਹੀਂ ਕਰਦਾ ਸੀ
ਆਪ ਤਾਂ ਲਵਾਇਆ ਸੀ।
ਹਾਂ ਹੋਰ
ਹਨਾ। ਅੱਜ ਦਾ ਸਮਾਂ ਬਦਲ ਗਿਆ। ਤੇ ਫਿਰ ਉਹ ਸਾਲੀਆਂ ਨੂੰ ਕਿੰਨਾ ਸ਼ਗਨ ਦਿੱਤਾ ਸੀ ਡੈਡੀ ਨੇ ਮੰਮੀ?
ਨਹੀਂ ਨਹੀਂ, ਪਰ
ਪਤਾ ਨਹੀਂ ਮੈਨੂੰ ਸਗਨ ਸੁਗਨ ਦਾ ਪਤਾ
ਉਹ ਨਾ ਉਹਦਾ ਪੰਜ ਦਸ ਰੁਪਏ ਆਉਂਦੇ ਸੀ ਤੇ ਹੋਰ ਉਹਦਾ ਸੌ ਰੁਪਇਆ ਕੋਈ ਦੇ ਭੈਣ ਦੇਖਣ ਨੂੰ ਨਹੀਂ ਮਿਲਦਾ।
ਅੱਛਾ ਠੀਕ ਆ ਠੀਕ ਆ।
ਹੂੰ
ਦੇਖ ਲਓ ਹੈਂ ਸਮਾਂ ਕਿੰਨੀ ਛੇਤੀ ਬਦਲਿਆ।
ਹੂੰ
ਅੱਜ ਸੌ ਦਾ ਕੁਛ ਵੀ ਨਹੀਂ ਆਉਂਦਾ।
ਆਉਂਦਾ ਹੀ ਨਹੀਂ ਬਈ, ਪੰਜ ਸੌ ਦਾ ਨਹੀਂ ਆਉਂਦਾ ਹੁਣ ਦਾ ਕੋਈ।
ਹਾਂ ਅੱਜ ਤਾਂ ਸੌ ਜੇ ਰਾਏਕੋਟ ਜਾਣਾ ਦਾ ਕਿਰਾਇਆ ਲੱਗ ਜਾਂਦਾ।
ਮੇਰਾ ਨਾਨਾ ਰੱਖਦਾ ਹੁੰਦਾ ਸੀ ਉਹ ਕਹਿੰਦਾ ਨਾ ਜਦੋਂ ਬਾ ਬੇਬੇ
ਹਾਂ ਲੈ ਦੇਖ ਲਾ ਹੁਣ ਤੂੰ।
ਹਾਂ
ਕਿਉਂ ਬਈ, ਹੁਣ ਜੇ ਆਪਾਂ ਜਗਰਾਵੀਂ ਜਾਈਏ
ਦਾ ਵਿਆਹ ਸੀ ਮੇਰੇ ਦਾ,
ਹਾਂ,
ਤੇ ਕਿੰਨੇ ਮੈਂ ਪੰਜਾਹ ਸੱਠ ਰੁਪਏ ਲੱਗ ਜਾਂਦੇ ਕਿਰਾਏ ਦੀ।
ਕੰਧੂਈਆਂ ਰੱਖ ਦਿੰਦੀਆਂ ਸੀ ਜਦੋਂ ਮੇਰੇ ਐਡੀ ਕੰਧੂਈ ਖੁੱਭ ਗਈ ਸੀ,
ਹੂੰ
ਕਿਵੇਂ ਕੀ ਹੋ ਗਿਆ ਸੀ ਮੰਮੀ?
ਕੰਧੂਈ ਖੁੱਭ ਗਈ ਸੀ ਉੱਥੇ ਬਾਹਮਣਾਂ ਦੇ ਕੁੜੀਆਂ ਸੀਗੀਆਂ ਬੇਬੇ ਦੇ ਵਿਆਹ ਵੇਲੇ।
ਕਿੱਥੇ? ਹਾਂ, ਨਾਨੀ ਜਦੋਂ ਨਾਨਾ ਵਿਆਹੁਣ ਗਿਆ ਸੀ।
ਹਾਂ,
ਸੂਈਆਂ ਰੱਖ ਲਈਆਂ ਉਹਨਾਂ ਨੇ।
ਹਾਂ, ਫੇਰ
ਕੰਧੂਈਆਂ ਰੱਖ ਦਿੰਦੀਆਂ ਸੀ।
ਕਿੱਥੇ? ਮੰਜੇ ਤੇ?
ਹਾਂ, ਕੱਚਾ ਮੰਜਾ ਬਣ ਕੇ ਉਖਲੀ ਦੇ ਉੱਤੇ
ਲਾ,
ਹੂੰ
ਰੱਖਤਾ ਸੀ।
ਓਹੋ,
ਦੇਖ ਲਾ ਫਿਰ ਫਿਰ ਕਿੰਨੀ ਸੱਟ ਵੱਜੀ ਉਹ ਬੰਦੇ ਦੇ ਬਈ, ਵਾਹ ਬਈ।
ਤੇ
ਜੇ ਕੰਧੂਈ ਵਿੱਚ ਵੜ ਜਾਂਦੀ ਸਰੀਰ ਦੇ।
ਲਾ ਬਾਪੂ ਦੇ ਤਾਂ ਖੁੱਭ ਗਈ ਸੀ ਪੱਟ 'ਚ।
ਓਹੋ ਹੋ ਹੋ ਹੋ,
ਹੋਰ ਬਾਪੂ ਕਹਿੰਦਾ ਮਸਾਂ ਮੈਂ ਖਿੱਚ ਕੇ ਕੱਢੀ ਸੀ, ਐਡੀ ਕੰਧੂਈ ਸੀ।
ਹੂੰ ਬਸ
ਬਾਪੂ ਨੇ ਡਾਂਗ ਨਹੀਂ ਚੱਕੀ ਫਿਰ?
ਨਾ ਨਾ ਨਾ
ਓਏ ਉਹੀ ਤਾਂ ਤੈਨੂੰ ਕਹਿੰਦੇ ਵੀ ਜ਼ਮਾਨਾ ਚੰਗਾ ਸੀ।
ਨਾ ਨਾ, ਮੈਂ ਤਾਂ ਸਾਰੀਆਂ ਲੁਕਦੀਆਂ ਫਿਰਨ।
ਹਾਂ,
ਹਾਂ, ਲੁਕਦੀਆਂ ਫਿਰਨ। ਮੇਰੇ ਨਾਨੇ ਦਾ ਸੁਭਾਅ ਥੋੜਾ ਜਿਹਾ ਸੀਗਾ ਕੱਬਾ। ਫਿਰ ਨਾਨਾ ਕਹਿੰਦਾ, ਬਾਪੂ ਕਹਿੰਦਾ, ਫਿਰ ਨਾਨਾ ਤੁਹਾਡਾ ਪੈ ਨਿਕਲਿਆ ਸਾਰੀਆਂ।
ਅੱਛਾ, ਪੜਨਾਨੇ ਦਾ ਸੁਭਾਅ ਕੱਬਾ ਸੀ।
ਹਾਂ ਬਾਹਲਾ।
ਠੀਕ ਆ।
ਤੇ ਮੈਂ ਤਾਂ ਸੁਣ ਕੇ ਹੀ ਰੋ ਕੇ ਮੈਂ ਹਾਏ ਬਾਪੂ ਐਡੀ ਕੋਲ ਜਿਵੇਂ ਖਿੱਚ ਕੇ ਕੱਢੀ।
ਹਾਂ
ਉਹ ਸਾਰੀ ਥੋੜੋ ਵੜ ਗਈ, ਉਹਨਾਂ ਮਾੜੀ ਮੋਟੀ ਲੱਗ ਗਈ ਉਹ ਬਸ, ਪਰ ਫਿਰ ਵੀ ਖੁੱਬ ਦਾ ਅਸਰ ਖੁੱਬੇ ਦਾ ਸੀ ਨਾ।
ਹਾਂ ਹਾਂ, ਖੁੱਬ ਤਾਂ ਗਈ। ਉਦੋਂ ਦਾ ਜਦੋਂ ਜਾਗੋ ਜੂਗੋ ਕੱਢਦੇ ਐ, ਪਰਨਾਲੇ ਪਰਨੋਲੇ ਵੀ ਢਾਹ ਜਾਂਦੇ ਸੀ ਹਨਾ ਡੈਡੀ,
ਲੈ ਪਨਾਲੇ,
ਹੋਰ ਕੱਟੇ ਮੂੰਹ ਤੇ ਮਾਰੇ।
ਰੇੜੇ ਮੂਧੇ ਮਾਰੇ ਹੁੰਦੇ ਸੀ, ਮੰਜੇ ਬਿਸਤਰੇ।
ਪਰ ਆ ਗੱਡੇ ਹੁੰਦੇ ਸੀ ਉਦੋਂ, ਗੱਡੇ ਗੱਡੇ ਮੂਧੇ ਮਾਰ ਦੇਣੇ।
ਹਾਂ, ਅੱਛਾ, ਦੇਖ ਲਓ
ਹੂੰ
ਹਾਂ, ਤੌੜੀਆਂ ਦਾ ਦੁੱਧ ਚੱਕ
ਗੱਡੇ।
ਤੇ ਹੋਰ ਕਾੜੀਆਂ ਦਾ
ਲਿਆਉਂਦੇ ਸੀ, ਤੌੜੀਆਂ
ਹਾਂ,
ਜਿਹਦੇ ਘਰੇ ਕਾੜਨੀ ਪਈ ਆ, ਦੁੱਧ ਪੀ ਜਾਂਦਾ ਸਾਰਾ।
ਚੱਕ ਲਿਆਉਂਦੇ ਸੀ।
ਅੱਛਾ, ਅੱਜ ਤਾਂ ਦੇਖ ਲਓ ਤੁਸੀਂ ਕਾਢਣੀਆਂ ਹੀ ਗਾਇਬ ਹੋ ਗਈਆਂ।
ਤੇ ਹੋਰ ਹਾਂ,
ਹੁਣ ਤਾਂ ਕੋਈ
ਕਾਢਣੀਆਂ ਕੀ, ਹੁਣ ਤਾਂ ਕੋਈ ਦੂਜੇ ਲੋਟ ਨਹੀਂ ਦੁੱਧ ਕਾਢਦਾ, ਇੱਕ ਵਾਲਾ ਦਵਾ ਕੇ ਬਸ ਬੰਦ।
ਮੱਝਾਂ ਹੀ ਅਭੀ ਮੱਝਾਂ ਹੀ ਗਾਇਬ ਹੋ ਗਈਆਂ ਹੁਣ ਤਾਂ ਉਹਨੇ।
ਹਾਂ, ਮੱਝਾਂ ਗਾਈਆਂ ਗਾਇਬ ਹੋ ਗਈਆਂ, ਨਾਲ ਹੀ ਕਾਢਣੀਆਂ ਲੈ ਗਈਆਂ।
ਤੇ ਹੋਰ ਹਾਂ,
ਕਾਢਣੀ ਦਾ ਲਾਲ ਲਾਲ ਦੁੱਧ ਹੈ।
ਡੈਰੀਆਂ ਲੈ ਗਈਆਂ ਖਿੱਚ ਕੇ, ਮਹਿੰਗਾਈ ਹੋ ਗਈ, ਡੈਰੀਆਂ ਲੈ ਗਈਆਂ ਖਿੱਚ ਕੇ।
ਦੇਖੋ ਬਈ, ਉਹ ਨਹੀਂ ਡੈਰੀਆਂ ਡੂਰੀਆਂ ਦੀ ਨਹੀਂ ਗੱਲ, ਉਦੋਂ ਲੋਕ ਨਾ ਦੁੱਧ ਪਾਉਂਦੇ ਸੀਗੇ ਡਰਮ ਵਾਲਿਆਂ ਨੂੰ,
ਅੱਛਾ, ਹੂੰ,
ਹੈਂ, ਜਿਵੇਂ ਸ਼ਹਿਰ ਸ਼ਹਿ- ਉਹ ਜਿਹੜਾ ਡਰਮਾਂ ਸੀ ਉਹ ਸ਼ਹਿਰਾਂ 'ਚ ਦੁੱਧ ਵੇਚ ਕੇ ਆਉਂਦੇ ਸੀ ਆਪਦਾ।
ਠੀਕ ਆ।
ਘਰ ਘਰ ਜਿਵੇਂ ਪਿੰਡ ਪਿੰਡ ਡੈਰੀਆਂ ਖੁੱਲ ਗਈਆਂ।
ਹੂੰ, ਲਾਲ ਲਾਲ ਦੁੱਧ, ਲਾਲ ਲਾਲ ਉਹਦੀ ਲੱਸੀ ਬਣਨੀ, ਬੜੀ ਆ ਸਵਾਦ
ਹਾਂ
ਬੜਾ ਸਵਾਦ।
ਲੱਗਣੀ। ਉਹਦਾ ਤੜਕੋਂ ਹੀ ਧਰ ਦੇਣਾ ਦੁੱਧ, ਦੇਖ ਲਓ ਆਥਣ ਤੱਕ ਉਹਨੇ ਹਾਰੇ ਚ ਰਿੱਝੀ ਜਾਣਾ।
ਹੂੰ
ਹੋਰ।
ਤੇ ਫਿਰ ਬੁੜੀਆਂ ਨੇ ਐਸ ਕੁ ਵੇਲੇ ਨਾ, ਚਲੋ ਇਹ ਆਜੋ ਦੁੱਧ ਪੀ ਲਓ, ਉਹ ਅਗਲਾ ਸੰਨੇ ਹੁੰਦੇ ਸੀ ਪੁੱਤ,
ਹਾਂ ਹਾਂ, ਅੱਛਾ,
ਫਿਰ ਸੰਨਾ ਭਰ ਭਰ ਕੇ ਸਾਰਿਆਂ ਨੂੰ ਦੇਣਾ।
ਹਾਂ, ਦੇਖ ਲਓ।
ਤੇ ਲੋਕ ਹੁਣ ਕਹਿੰਦੇ ਆ ਬਈ ਪੁਰਾਣੀਆਂ ਖੁਰਾਕਾਂ, ਕੀ ਪੁਰਾਣੀਆਂ ਖੁਰਾਕਾਂ 'ਚ ਕੀ ਸੀਗਾ?
ਹਾਂ,
ਉਹ ਆਪਣਾ ਬ- ਬ- ਸਪਰੇਟਾ ਹੁੰਦਾ ਸੀ, ਬ- ਉਬਲੇ ਹੋਇਆ ਦੁੱਧ।
ਸਹੀ ਆ, ਉਹ ਆਈ ਆ ਉਦੋਂ ਕੰਮ ਕਰਦੇ ਸੀ, ਮੇਨ ਤਾਂ ਆਹ ਮੁੱਦਾ ਯਾਰ, ਕੰਮ ਕਰਦੇ ਸੀ, ਸਾਰਾ ਕੁਝ ਹੱਥੀਂ ਸੀਗਾ।
ਤੇ ਪੱਠੇ ਰ- ਰਾਤ ਨੂੰ ਅੱਧੀ ਅੱਧੀ ਰਾਤ ਤੱਕ ਪੱਠੇ ਕੁਤਰਨੇ।
ਹਾਂ
ਆ ਕੀ ਹੁੰਦਾ ਸੀ, ਚਰੀਆਂ ਸੁੱਕੀਆਂ, ਮੱਕੀ ਦੇ ਟਾਂਡੇ।
ਹੂੰ ਸਹੀ ਗੱਲ ਆ।
ਹੂੰ
ਉਦੋਂ ਦੇਖ ਲਓ ਸਾਰੇ ਸਾਈਕਲ ਹੀ ਚਲਾਉਂਦੇ, ਹੁਣ ਤਾਂ ਵਾ ਮੇਰੇ ਵਰਗੇ ਜੇ ਕਿਤੇ ਜਾਣਾ ਚੱਕੋ ਬਈ ਗੱਡੀ।
ਉਹ ਮੋਟਰਸਾਈਕਲ ਵੀ ਨਹੀਂ ਹੈ ਹੁੰਦਾ ਸੀ ਕੋਈ।
ਅੱਛਾ, ਟਾਮਾ ਟਾਮਾ ਹੀ ਸਾਈਕਲ ਸੀ।
ਬੜੇ ਟਾਮਾ ਟਾਮਾ ਹੀ ਆ ਤੇ ਤਾਏ ਕੋਲ, ਵੀਰ ਸਿੰਘ ਕੋਲੇ ਇਹ ਲਿਆਇਆ ਸੀ ਸਾਈਕਲ।
ਹਾਂ, ਅੱਛਾ, ਇਹ ਫਿਰ ਚਲਾਉਣਾ ਤੁਸੀਂ ਕਿਵੇਂ ਸਿੱਖੇ ਸੀ ਸਾਈਕਲ, ਕਿਹਨੇ ਸਿਖਾਇਆ ਸੀ?
ਨਹੀਂ ਨਹੀਂ, ਅਸੀਂ ਤਾਂ ਆਪਣੇ ਬਰਾਬਰ ਜਵਾਕ ਤਾਂ ਹਟਦੇ ਹੀ ਨਹੀਂ ਸੀ।
ਨਹੀਂ, ਉਹ ਤੁਹਾਨੂੰ ਤੁਸੀਂ ਕਿਵੇਂ ਸਿੱਖੇ ਸੀ ਸਾਈਕਲ?
ਮੈਂ ਇਹਨਾਂ ਨੂੰ ਦੱਸਦਾ, ਅਸੀਂ ਤਾਂ ਬਸ ਐਂ ਸਿੱਖ ਸਿੱਖ ਦਾ ਪਤਾ ਹੀ ਨਹੀਂ ਲੱਗਿਆ।
ਨਹੀਂ, ਕਿਸੇ ਨੇ ਤਾਂ ਸਿਖਾਇਆ ਹੋਊ।
ਉਹਨੇ ਪਰ ਸਾਰੇ ਜੋ ਜਵਾਕ ਹੁਣ ਤੁਸੀਂ ਹੋ ਬਰਾਬਰ ਦੇ ਸਾ- ਪੰਜ ਪੰਜ ਸੱਤ ਜਾਣੇ
ਹਾਂ, ਤੁਹਾਡੇ ਬਰਾਬਰ ਦੇ ਕਿਹੜੇ ਕਿਹੜੇ ਹੁੰਦੇ ਸੀ ਉਦੋਂ?
ਸਾਡੇ ਬਰਾਬਰ।
ਕਿਹੜੇ ਕਿਹੜੇ ਸੀ ਬੰਦੇ?
ਉਹ ਬੱਲੇ ਅਮ ਦੇਖ, ਇੱਕ ਨਾਜਰ ਕਾ ਨਾਜਰ ਦਾ ਵੱਡਾ ਭਾਈ ਹੁੰਦਾ ਸੀ ਸਦਾਗਰ ਹੈ।
ਹਾਂ ਹਾਂ, ਠੀਕ ਆ। ਹਾਂ, ਉਹ ਨਹੀਂ ਮੈਂ ਦੇਖਿਆ।
ਅੱਛਾ, ਤੂੰ ਨਹੀਂ ਦੇਖਿਆ।
ਹਾਂ ਹਾਂ, ਹੋਰ?
ਹੂੰ ਅੱਛਾ, ਤੇ ਆ ਦੇਖ ਬਚਨ ਜੈਲਾ।
ਅੱਛਾ, ਠੀਕ ਆ।
ਹੂੰ ਤੇ ਸਾਡੇ ਅਹ, ਕੀ- ਹਾਂ ਭੋਲਾ ਸੱਗੜ ਕੇ ਭੋਲਾ।
ਸੱਗੜ ਕੇ ਭੋਲੇ ਵੀਰੇ ਹੋਣੀਆਂ, ਹੋਰ ਜਾਣੀ ਨੇੜੇ ਤੇੜੇ ਦੇ ਆਪਣੇ।
ਹੂੰ ਬਾ ਆਪਣੇ ਘਰਾਂ ਘਰਾਂ ਦੇ ਆਸੇ ਪਾਸੇ ਵਾਲੇ ਹੀ।
ਠੀਕ ਆ, ਇਹ ਸਾਰੇ।
ਹੂੰ
ਅੱਛਾ, ਫੇਰ ਜਦੋਂ ਲਿਆਂਦਾ ਤਾਏ ਨੇ ਸਾਈਕਲ ਫੇਰ?
ਫਿਰ ਮੁੜ ਕੇ ਨਹੀਂ, ਉਹ ਤਾਂ ਸਾਈ- ਉਹ ਸਾ- ਸਾਈਕਲ ਨਹੀਂ ਦਿੰਦਾ ਕਿਸੇ ਨੂੰ ਮੰਗਵਾ ਨਾ।
ਹਾਂ ਹਾਂ,
ਉਹਨਾਂ ਐ ਪੂਰਾ ਉਹਨੂੰ ਐ ਸਾਫ ਸੁਥਰਾ ਹੀ ਕਰਕੇ।
ਸਾਈਕਲ ਆਏ ਗੱਡੀ ਵਾਂਗੂ ਰੱਖਦਾ ਸੀ। ਹੈਂ, ਗੋਲਕ ਦਾ ਰਾਦਾ ਨਹੀਂ ਬਗਲ ਦਿੰਦਾ ਸੀ ਵੀ ਓਏ ਦੂਰ ਰਹੋ।
ਹਾਂ, ਨਹੀਂ ਨਹੀਂ, ਗੋਲ ਕਰਨ।
ਹਾਂ ਹਾਂ, ਜਿਵੇਂ ਬੰਬੂ ਘਾਟ ਤੇ ਉਦੋਂ ਫਿਲਮ ਦੇਖਦੇ ਸੀ, ਉਹ ਮਾਰਦਾ ਬਿਨੂ ਢਿੱਲੋਂ ਚੱਕਰ, ਕਹਿੰਦਾ
ਹੂੰ ਹੂੰ
ਦੂਰ ਹੋ ਕੇ ਦੇਖੋ ਕਹਿੰਦਾ।
ਆਹ ਦੇਖ ਲੈ ਤੂੰ ਵੀ।
ਆਹ
ਦੇਖ ਲਓ ਅੱਜ
ਹਾਂ, ਹੂੰ
ਬੰਜਰ ਪਈ ਆ।
ਅੱਜ ਸਾਈਕਲ ਦੀ ਦੇਖ ਲਓ ਕੀਮਤ ਹੀ ਨਹੀਂ ਰਹੀ ਕੋਈ।
ਹੁਣ ਤਾਂ ਕੋਈ ਗੇਮ ਤੇ ਸਾਈਕਲ ਉਹ ਚਲਾਉਂਦਾ ਹੀ ਨਹੀਂ, ਉਹ ਤਾਂ ਵੱਡੀ ਤਾਂ ਗੱਲ ਕਰੀ ਹੁਣ।
ਹੈਂ, ਹਾਂ, ਮੇਰੇ ਵਰਗੇ ਜਿਮ ਮੇਰੇ ਵਰਗੇ ਜਿਮ 'ਚ ਜਾ ਕੇ ਤਾਂ ਬਹੁਤ ਚਲਾਉਂਦੇ ਆ,
ਆਹ ਉਹਦੇ ਵਾਲੀ
ਹੂੰ ਉਹ ਉਹ
ਭਰਾ ਦੋ ਵੀ ਟ੍ਰੈਡਮਿਲ ਦੀ ਫੀਸ ਇੰਨੀ।
ਅੱਛਾ, ਹੂੰ ਹਾਂ
ਹਾਂ, ਘਰੇ ਵਾਲਾ ਸਾਈਕਲ ਨਹੀਂ ਚਲਾਉਣਾ, ਉੱਥੇ ਜਾ ਕੇ ਤਾਂ ਜ਼ਰੂਰ ਨਾਲੇ ਪੈਸੇ ਦਿੰਨੇ ਆ, ਨਾਲੇ ਸਾਈਕਲ ਚਲਾਉਂਦੇ ਆ।
ਹੂੰ
ਆਪਣੇ ਖੜਾ ਬਾਹਰਲੇ ਘਰੇ ਹਨਾ ਸਾਈਕਲ।
ਹਾਂ, ਚਲਾਉਣਾ ਤੈਨੂੰ ਆਉਂਦਾ?
ਸਾਈ- ਸਾਈਕਲ ਵੀ ਆ, ਪੰਪ ਵੀ ਆ, ਹਵਾ ਹਵਾ ਭਰਨ ਉੱਥੇ।
ਚੱਲਦੇ ਆ ਭੈਣੇ ਕੋਲੇ ਤੇ ਫੇਰ ਆਪਾਂ ਕੇਕ ਕੂਕ ਕੱਟਾਂਗੇ ਤੇ ਹਜੇ ਕੇਕ ਲੈਣਾ ਵਾ, ਉੱਥੋਂ ਜਾ ਕੇ ਕੇਕ ਕੂਕ ਲੈਨੇ ਆ ਤੇ ਫਿਰ ਭੈਣ ਨੂੰ ਦਿੰਦੇ ਆ surprise.
ਹੂੰ।
R M B Royal Maharani boutique.
ਚਲਾ ਯਾਰ।
ਚਲੋ ਆਰ ਐਮ ਬੀ ਦੇਖੀਏ ਕਿਵੇਂ ਕੀ ਮਾਹੌਲ ਆ। ਹੋਰ ਜੀ ਪ੍ਰਧਾਨ ਜੀ ਠੀਕ ਹੋ? ਉਹ ਬੱਲੇ ਅੰਜਲੀ, ਲੈ ਅੰਜਲੀ ਵੀ ਅੱਜ ਤਾਂ ਮੇਕਅਪ ਪਰ ਕਰੀ ਫਿਰਦੀ ਆ, ਭਾਬੀ ਦਾ ਜਨਮ ਦਿਨ ਹੈ।
ਠੀਕ ਆ।
ਉਹ ਬੱਲੇ ਨਾਕਾ ਲਾਇਆ ਹੋਇਆ ਇਹਨਾਂ ਦਾ,
ਲੈ ਆਪਾਂ ਤਾਂ ਲੰਘ ਜੋ।
ਚੀਪੀਆਂ ਨਾ ਨਾਲ ਲੈ ਜੀ ਲੰਘਦੀ ਲੰਘਦੀ। ਚਲੋ।
ਹੋਰ ਭੈਣੇ ਠੀਕ ਆ? ਠੀਕ ਆ, ਸਤਿ ਸ਼੍ਰੀ ਅਕਾਲ। ਲੈ ਵੀ ਇਹ ਤਾਂ ਪਹਿਲਾਂ ਹੀ ਹੈ ਨਹੀਂ ਗਈ ਭੈਣੇ।
ਪਹਿਲਾਂ ਮੈਂ ਫੋਨ ਚਾਰਜ ਲਾਵਾਂ ਯਾਰ। ਨਹੀਂ
ਨਹੀਂ, ਅਸੀਂ ਆਪ ਉਹਨਾਂ ਦੀ ਵੇਟ ਕਰ ਰਹੇ ਹਾਂ ਸਵੇਰ ਦੀ, ਸਾਰੀ ਤਿਆਰੀ ਕਰਕੇ ਦੋ ਵਜੇ।
ਅੱਛਾ,
ਨਹੀਂ, ਉਹ ਕਹਿੰਦੇ ਸੀ ਮੈਂ ਆ ਗਈ, ਆਈ ਤਾਂ ਹੈ ਨਹੀਂ ਭੈਣੇ, ਆਪਾਂ ਪਹਿਲਾਂ ਪਹੁੰਚ ਗਏ।
ਕੋਈ ਗੱਲ ਨਹੀਂ, ਆਉਣ ਵਾਲੀ ਹੋ।
ਵਧੀਆ ਗੱਲ ਹੈ, ਤੁਸੀਂ ਸਾਰੇ ਪਹਿਲਾਂ ਪਹੁੰਚੇ ਹੋ, ਅਸੀਂ ਸੈਲੀਬ੍ਰੇਟ ਕਰਾਂਗੇ ਸਾਰਾ।
ਓ ਬੱਲੇ ਸ਼ਨੀ, ਕਿਵੇਂ ਆ ਫਿਰ? ਜਨਮ ਦਿਨ ਵਾਲੇ ਤਾਂ ਇੱਧਰ ਫਿਰਦੇ ਆ। ਆਜੋ ਆਜੋ, ਭੱਜ ਕੇ ਆਜੋ, ਭੱਜ ਕੇ ਆਜੋ ਵੀ, ਆਜੋ ਆਜੋ।
ਭੈਣੇ ਨੇ ਪਹਿਲਾਂ ਪੁੱਛਿਆ ਸਪਰੇਅ ਤਾਂ ਨਹੀਂ ਹੈਗੀ, ਕਹਿੰਦੇ ਆ ਜਾਓ ਆ ਜਾਓ ਆ ਜਾਓ।
ਸਪਰੇ ਨਹੀਂ ਨਹੀਂ ਮਾਰਦੇ, ਆ ਜਾ। ਸਪਰੇ ਵਾਲਾ ਕੰਮ ਪਿੰਡ ਹੁੰਦਾ, ਸ਼ਹਿਰ ਨਹੀਂ। ਹੋਰ ਕਿਵੇਂ ਆ ਵੀਰੇ? Happy birthday to you.
ਉੱਤੇ ਹੀ ਆ ਜਾਓ, ਮੇਰੇ ਤੋਂ ਉੱਤਰ ਨਹੀਂ ਹੋਣਾ। ਆ ਜਾਓ ਭੈਣੇ।
ਚਲੋ ਜੀ, ਉੱਨੀਆਂ ਸਾਲਾਂ ਦੀ ਕੁੜੀ।
ਆਣੀ ਆ।
ਹੋਰ ਠੀਕ ਆ ਭੈਣੇ?
ਠੀਕ ਆ ਗੌਤਮ, ਫ੍ਰੀ ਹੋ ਗਿਆ ਬੇਟੇ।
ਚਲੋ ਵੀ ਇੱਕੀ ਮੋਮਬੱਤੀਆਂ ਲਿਆਓ।
Happy birthday ma'am.
Thank you.
Happy birthday. ਬਿਲਕੁਲ, ਅਸੀਂ ਬਹੁਤ ਦੇਰ ਦੀ ਵੇਟ ਕਰ ਰਹੇ ਹਾਂ।
ਓ ਬੱਲੇ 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 ਬੱਲੇ। ਅੰਜਲੀ ਹਰੇਕ ਵਾਰੀ ਪਲੇਟ ਜੀ ਖਾਲੀ ਦੇ ਦਿੰਦੇ ਆ ਰੀਬਨ ਕੱਟ ਕੇ ਯਾਰ ਤੈਨੂੰ।
ਅੰਜਲੀ ਨੂੰ ਸ਼ਗਨ ਤਾਂ ਦੇ ਦਿਆ ਕਰੋ ਕਿ ਪਲੇਟ ਖਾਲੀ ਰਹਿ ਜਾਂਦੀ।
ਹੋਰ ਚਲੋ ਜੀ,
ਵਧਾਈਆਂ ਮੰਮੀ ਤੁਹਾਨੂੰ ਬਹੁਤ ਬਹੁਤ। ਆ ਮਾਂ ਤੇ ਬਾਪ ਕਰਕੇ ਮੈਂ ਇੱਥੇ ਆਹ ਚੀਜ਼ ਅੱਜ ਦਿਖਣ ਲਈ ਮਿਲੀ ਆ ਮੈਨੂੰ।
ਇੱਕੀਆਂ ਸਾਲਾਂ ਦੀ ਕੁੜੀ, ਸਹੀ ਗੱਲ ਆ
ਬੇਟੇ ਸਤਿ ਸ਼੍ਰੀ ਅਕਾਲ।
ਯਾਰ। ਸਰਦੀਆਂ ਨਹੀਂ, ਮੋਮਬੱਤੀ ਇੱਕ ਹੀ ਲਾਈ ਆ ਯਾਰ,
ਵੀ ਰੁਕ ਜਾ ਹਜੇ, ਉਹਨਾਂ ਨੂੰ ਵੀ ਆ ਜਾਣ ਦੋ। ਆਹ ਬੇਟਾ ਉਧਰ ਰੱਖ ਦੇ ਅੰਜਲੀ ਲਾਈਨ ਚਾਰਜਿੰਗ ਤੇ।
ਚਾਲੀ ਮੋਮਬੱਤੀਆਂ ਲਾਓ। ਲਓ ਜੀ,
ਇਹ ਸਪੈਸ਼ਲੀ ਮੈਮ ਲਈ ਹੈ।
ਸਤਿ ਸ਼੍ਰੀ ਅਕਾਲ ਭਾਈ।
ਹਾਂ
ਹਾਂ, ਮੈਮ ਲਈ special ਲੈ ਕੇ ਆਏ ਨੇ, ਬਾਅਦ ਚ ਦਿੰਦੇ ਆ ਉਹਨੂੰ।
Thank you so much. ਇਹ ਲਾ ਦਿੱਤੇ।
ਬੱਲੇ ਬੱਲੇ ਬੱਲੇ, ਆਹ ਤਾਂ ਸਿਰਾ ਹੀ ਕਰਤਾ ਯਾਰ।
ਇਹ ਹੋ ਰਿਹਾ ਮਾਸਟਰ ਜੀ, ਇਹ ਕਿਹੜੇ ਵਾਲਾ ਫਰਕ ਹੈਗਾ ਦਰਜੋ ਜੀ ਦੇ ਵਿੱਚ?
ਜਨਮ ਦਿਨ ਸਰਪ੍ਰਾਈਜ਼ ਬਣਦਾ ਹੁਣ ਇੱਥੇ,
ਓਕੇ, ਇਹ ਮੇਰਾ ਭਰਾ ਬਣਾ ਕੇ ਦੇ ਰਿਹਾ ਭੈਣ ਨੂੰ ਹੈ।
ਸਹੀ ਗੱਲ ਆ। ਆਜੋ ਵੀ ਸਾਰੀ ਫੈਡਰੇਸ਼ਨ ਆ ਯਾਹੂ ਵਾਲਾ, ਆਜੋ ਆਜੋ ਅੰਦਰ ਆਜੋ ਆਜੋ ਆਜੋ। ਅੱਜ ਅੱਜ ਤਾਂ ਛੁੱਟੀ ਵੀ ਤੁਹਾਨੂੰ ਇੱਕ ਘੰਟਾ ਪਹਿਲਾਂ ਹੋ ਜਾਣੀ ਹੈ,
ਉੱਪਰੋਂ ਵੀ ਮਾਸਟਰ ਜੀ ਨੂੰ ਇਹ
ਇੱਕ ਘੰਟਾ ਪਹਿਲਾਂ ਛੁੱਟੀ ਹੋ ਜਾਣੀ ਅੱਜ ਸਾਰਿਆਂ ਨੂੰ।
ਸਨੀ, ਮਾਸਟਰ ਜੀ ਨੂੰ ਬੁਲਾ ਕੇ ਲਿਆ, ਲੱਕੜ ਵਾਲੇ ਗਏ
ਊਂ ਤੁਹਾਡਾ ਅੱਜ ਹਾਫ ਡੇ ਬਣਦਾ ਸੀਗਾ। ਉਹ ਦੂਜਾ ਵੀ ਚੱਕ ਲਿਓ, ਕਿਹੜਾ ਵਾ ਕੇਕ?
ਇੱਥੇ ਕਰਮਾ ਆ ਟੇਬਲ ਨੂੰ ਐ ਨੂੰ ਕਰ ਲਈਏ ਇਹਨਾਂ ਨੂੰ।
ਨਹੀਂ, ਇਹ ਪਹਿਲਾਂ ਫੋਟੋ, ਪਹਿਲਾਂ ਫੋਟੋ ਸਟਾਫ ਨਾਲ ਕਰ ਲਓ।
ਪਤਾ ਨਹੀਂ
ਬਣਾ ਲਓ ਵੀਡੀਓ ਨਾ,
ਯਾਰ,
ਹਾਂ, ਫੋਨ
ਬਣਾਉਣੀ ਆਉਂਦੀ ਨਾ ਵੀਡੀਓ?
ਮੈਂ ਕੈਂਡਲ ਦੂਜੀ ਵੀ ਲਾ ਦਾਂ।
ਇੱਥੇ ਆ ਜਾ ਕੇ ਪਤਾ ਨਾ।
ਮੇਰੇ ਵਾਲਾ ਫੋਨ ਤਾਂ ਤੁਹਾਡੇ ਕੋਲ ਆ।
ਕੋਈ ਨਾ, ਆਪਾਂ ਇੰਦਰ ਦੇ ਨਾਲ ਇੱਕ ਕੱਟ ਲਈਏ।
इसकी
ਥੋੜਾ ਜਿਹਾ
ਆਪਾਂ ਇੱਕ
ब्राइटनेस बहुत कम है।
ਥੋੜਾ ਪਿੱਛੇ ਹੋ ਕੇ ਬਣਾਓ, ਪਿੱਛੇ
ਹੀ ਕੱਟ ਲੈਨੇ ਆ, ਉਹ ਦੂਜਾ ਉੱਥੇ ਉਹਨੂੰ
ਉਹ ਦੂਸਰਾ ਵੀ ਕੇਕ ਆ ਰਿਹਾ, ਉਹ ਤਾਂ ਉੱਥੇ ਪਿਆ ਹੈਗਾ।
ਸਾਰੇ ਬਣਾਉਂਦੇ ਫਿਰ।
ਉਹ ਫਿਰ ਕੱਟਾਂਗੇ ਉਧਰ ਲੈ ਗਏ ਉੱਥੇ।
ਰੁਕ ਜਾ ਹਲੇ, ਰੁਕ ਜਾ,
ਓਕੇ,
ਹਾਂ ਚਲੋ ਆਜੋ ਵੀ ਮੰਮੀ, ਚਲੋ ਵੀ ਬਣਾ।
ਡੈਡ ਖੜੋ ਨਾਲ।
ਸਿੱਧਾ ਰੱਖਣਾ, ਸਿੱਧਾ ਫੋਨ।
ਉਹ ਵੀ ਕੱਢ ਲਿਆ ਨਾ, ਇੱਥੇ ਰੱਖ ਲਓ ਨਾਲ। ਮੈਂ ਤਾਂ ਰਾਤ ਗੁਰਦੁਆਰੇ ਲੈ ਕੇ ਗਈ ਸੀਗੀ, ਫਿਰ ਮੈਂ ਕੱਟਿਆ ਨਹੀਂ, ਫਿਰ ਮੈਂ ਕਿਹਾ ਚਲੋ।
ਇੱਕ ਮਿੰਟ,
ਹਾਂ ਬਈ,
इसकी ब्राइटनेस बहुत कम है।
ਕੈਂਡਲ ਹੈਗੀ ਆ, ਲਾ ਦੋ ਜੀ ਕੈਂਡਲ ਇਹਦੇ ਤੇ ਵੀ। ਕਿੱਧਰ ਨੂੰ ਕੱਟ ਪਾਈਏ? ਇੱਧਰ ਪਹਿਲਾਂ।
ਚਲੋ ਕਰ ਲੈ ਸ਼ੁਰੂ। ਪਿੱਛੇ ਪਿੱਛੇ, ਇਧਰ ਪਿੱਛੇ ਦਾ ਪਿੱਛੇ ਦਾ।
Happy birthday to you, happy birthday.
Happy birthday dear Aman, happy birthday to
ਫੂਕਾ ਮਾਰ ਲਓ, ਫੂਕਾ ਮਾਰੇ ਨਹੀਂ।
hip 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 hip.
ਕੋਈ ਗੱਲ ਨਹੀਂ।
ਬੈਟਰੀ ਫੁੱਲ ਹੋ ਗਈ ਤਾਂ।
ਖਰਾਬ ਕਰ ਦੇਣਾ
ਨਾ ਨਾ ਸੋਹਣੇ, ਸਪਰੇ ਨਾ ਪਾਈ ਯਾਰ।
ਨਹੀਂ।
ਨਹੀਂ ਨਹੀਂ, ਮਜ਼ਾਕ ਕਰਦੇ ਆ।
ਚਲੋ ਜੀ, ਚਲੋ।
ਅੰਜਲੀ, ਇੱਕ ਚਮਚਾ ਹੋਰ ਲੈ ਕੇ ਦੇ ਪੁੱਤ।
ਬਾਹ ਪਿੱਛੇ ਕਰ ਲਾਓ।
ਮੰਮੀ ਕਹਿੰਦੀ ਆਹੀ ਦੇ ਦੇ ਮਾੜਾ ਜਿਹਾ।
ਵੀਡੀਓ ਟੇਢੀ ਨਾ ਬਣਾਈ, ਵੀਡੀਓ ਟੇਢੀ ਨਾ ਬਣਾਈ, ਵੀਡੀਓ ਸਿੱਧੀ ਬਣਾਉਣੀ ਪੈਣੀ ਤੈਨੂੰ।
ਲਾਈ ਵੀ ਦੇ ਦਈਏ। ਚੱਕ ਲੈ। ਲਓ ਵੀ ਸਰਪ੍ਰਾਈਜ਼।
ਸਰਪ੍ਰਾਈਜ਼ ਕੀ ਹੈਗਾ? ਖੋਲ ਕੇ ਦੇਖੀਏ ਕਿ ਬਾਅਦ ਚ ਖੋਲੀਏ?
ਖੋਲ ਲਾ।
ਨਹੀਂ, ਖੋਲਣਾ ਚਾਹੀਦਾ, ਹੁਣ ਤਾਂ ਵੀਡੀਓ ਬਣ ਰਹੀ ਹੈ, ਖੋਲਣਾ ਚਾਹੀਦਾ।
ਕੀ ਪਤਾ ਕੀ ਨਿਕਲਣਾ ਵਿੱਚੋਂ।
ਆ ਲਓ ਜੀ।
ਕਰਲੀ ਜੱਫੇ ਦਾ।
Oh, thank you so much.
ਆਓ ਤੇ ਆ ਗਈ ਕਰ ਲਈ।
ਐ ਨਾ।
ਸਪਰੇ ਵੀ ਆ ਗਈ ਨਾਲੇ।
Inder Inder Amrit ਨੂੰ ਫੋਨ ਕਰੀ।
ਭੈਣੇ, ਉਧਰੋਂ ਲਾਓ, ਮੇਰਾ ਫੋਨ ਨਾ ਡਾਟਾ ਫੁੱਲ ਹੋ ਗਿਆ।
ਇਹਦਾ ਫੋਨ ਬੰਦ ਹੋ ਗਿਆ ਯਾਰ।
Thank you so much for my family. Miss you so much, Amrit and Manraj and Tara and Pita, all my London families, Mann families.
ਸਿੱਧਾ ਕਰਨਾ, ਸਿੱਧਾ।
ਮੈਂ ਸਾਰਿਆਂ ਨੂੰ ਬਹੁਤ ਮਿਸ ਕਰਦੀ ਹਾਂ। ਮਿਲਦੇ ਹਾਂ ਆਪਾਂ ਜਲਦੀ ਤੋਂ ਜਲਦੀ।
ਬੱਲੇ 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 ਬਈ, ਸੋਹਣਾ ਪ੍ਰੋਜੈਕਟ ਬਣ ਜਾਣਾ ਹੈ। ਤਿਆਰੀਆਂ ਚੱਲਦੀਆਂ, ਥੋੜਾ ਜਿਹਾ ਕੰਮ ਲੇਟ ਹੋ ਗਿਆ, ਨਹੀਂ ਤਾਂ ਅੱਜ ਇਹਦਾ ਵੀ ਉਦਘਾਟਨ ਕਰ ਦੇਣਾ ਇਹ ਉੱਪਰਲੇ ਫਲੋਰ ਦਾ।
ਆ ਵੀ ਸੋਹਣਾ। ਹੂੰ
ਇੱਥੇ ਰੱਖਾਂਗੇ ਲਹਿੰਗੇ ਲੂੰਗੇ ਤੇ ਹਜੇ ਤਿਆਰੀਆਂ ਨੂੰ ਲੱਗਦੇ ਆ ਦੋ ਚਾਰ ਦਿਨ, ਤੇ ਜਿਹਦੇ ਕਰਕੇ ਕੰਮ ਥੋੜਾ ਲੇਟ ਹੋ ਗਿਆ। ਤੇ ਬਾਕੀ ਹਾਂ, ਅੱਜ ਓਪਨਿੰਗ ਹੋ ਜਾਣੀ।
ਨਹੀਂ, ਅੱਜ ਓਪਨਿੰਗ ਹੋ ਜਾਣੀ ਸੀ। ਅੱਜ ਹਨਾ ਸਨੀ, ਅੱਜ ਸਾਰੀ ਤਿਆਰੀ ਹੋ ਜਾਣੀ ਸੀ, ਸਿਰਫ ਮਿਸਤਰੀਆਂ ਦੀ ਕਮੀ ਕਰਕੇ ਥੋੜਾ ਰਹਿ ਗਿਆ।
ਸਹੀ ਗੱਲ ਆ। ਚਲੋ ਕੋਈ ਨਾ, ਜਿਹੜਾ ਸਤਿਗੁਰ ਨੇ ਕਰਨਾ ਉਹ ਵਧੀਆ ਹੀ ਕਰਨਾ। ਇਹ ਹੈਗਾ ਚੇਂਜਿੰਗ ਰੂਮ ਬਣਾਤਾ ਹੈ, ਇਹ ਚੇਂਜਿੰਗ ਰੂਮ ਬਣਾਇਆ ਬਹੁਤ ਵੱਡਾ। ਜਿਵੇਂ ਮੰਨ ਕੇ ਚੱਲੋ ਵੀ ਲਹਿੰਗੇ ਵਾਲੇ ਨਾਲ ਇੱਕ ਬੀਬੀ ਤੋਂ ਤਾਂ ਲਹਿੰਗਾ ਸੂਟ ਨਹੀਂ ਆਉਂਦਾ, ਇੱਕ ਨਾਲ ਹੈਲਪ ਨੂੰ ਵੀ ਬੰਦਾ ਅੰਦਰ ਖੜ ਸਕਦਾ।
ਹਾਂ, ਇੰਦਰ ਹੈ ਨਾ, ਥੱਲੇ ਵਾਲੇ ਨਾਲੋਂ ਆਹ ਸੋਹਣਾ ਵਾ ਕੰਸੋਲ ਟੇਬਲ।
ਹਾਂ, ਇਹ ਵੀ ਬਹੁਤ
ਥੱਲੇ ਵਾਲਾ ਥੋੜਾ ਨੀਵਾਂ ਆ ਜਾਂਦਾ, ਇਹਦੇ ਬੈੱਡ ਟਾਈਪ ਦਾ। ਇਹ ਉਹ ਨਹੀਂ ਵੀ ਜਿਹੜੇ ਪੁਰਾਣੇ ਜ਼ਮਾਨੇ ਡਰੈਸਿੰਗ ਟੇਬਲ ਹੁੰਦੇ ਸੀ, ਉਹੀ ਉਹਨੂੰ ਕੰਸੋਲ ਟੇਬਲ ਕਹਿਣ ਲੱਗ ਗਏ ਬਸ ਹੁਣ।
ਸਹੀ ਗੱਲ। ਬਸ ਆਈ ਆ ਆਈ ਆ ਜਿਵੇਂ ਹੁਣ ਤੂੰ ਜਵਾਨ ਆ, ਵੀਹਾਂ ਦਾ ਦਸਾਂ ਸਾਲਾਂ ਤੂੰ ਭਰਜਾਈ ਕਹਿਣ ਲੱਗਣੇ, ਪੰਦਰਾਂ ਨੂੰ ਆਂਟੀ ਤੇ ਆ ਜਾਏਗੀ, ਪੱਚੀਆਂ ਨੂੰ ਬੇਬੇ ਤੇ ਆ ਜਾਏਗੀ, ਉਹ ਕੰਮ ਹੋਇਆ ਪਿਆ।
ਟੇਬਲਾਂ ਦਾ।
ਇੱਧਰ ਆਪਣੀਆਂ ਮਾਸਟਰ ਮੂਟਰ ਮਸ਼ੀਨਾਂ ਚੱਲਦੀਆਂ। ਚਲੋ ਜੀ, ਐ ਬਿੜੀ ਅੱਜ ਤਾਂ ਬਹੁਤ ਦਿਨਾਂ ਬਾਅਦੋਂ ਆਏ ਆ, ਪਰ ਲੈ ਇਹਦਾ ਡੈਕੋਰੇਸ਼ਨ ਹੀ ਪਤੰਦਰ ਦੀਵਾਲੀ ਵਾਲੀ ਕਰੀ ਪਿਆ।
ਹੂੰ
ਦੀਵਾਲੀ ਦਾ ਨਾਂ ਕੀ?
ਲਾਈ ਨਹੀਂ ਹੋਣੀ।
ਉਹ ਨਹੀਂ ਨਹੀਂ ਬਈ, ਲਾਈ ਨਹੀਂ, ਉਹ ਉਹਨਾਂ ਦਾ ਨੌਵੇਂ ਪਾਤਸ਼ਾਹੀ, ਇਹ ਪਾਤਸ਼ਾਹੀ ਦਾ ਅੱਜ ਨਗਰ ਕੀਰਤਨ ਆ ਇੱਥੇ, ਉਹ ਤਾਂ ਹੀ ਠੇਕੇ ਬੰਦ ਆ। ਠੀਕ ਆ।
ਉਹ ਚੌਕੋ ਵਾਲਾ ਤਾਂ ਰਹਿਣ ਦੇ, ਚੌਕ ਵਾਲਾ ਤਾਂ ਹੋਰ ਮਿਕਸ ਫਰੂਟ ਕਰ ਦੋ ਭਾਜੀ।
ਨਹੀਂ ਯਾਰ, ਚੋਕਲੇਟ ਆ, ਫਰੂਟ ਵਾਲਾ ਵਧੀਆ ਆ, ਲੈ ਜਾ ਫਰੂਟ ਵਾਲਾ।
ਹਾਂਜੀ।
ਨਹੀਂ, ਕੱਟਣਾ ਇੱਥੇ ਆ, ਉੱਪਰ ਕੱਟਾਂਗੇ।
ਨਹੀਂ, ਉੱਪਰ ਕੱਟ, ਪੈਕ ਕਰ ਦੇ ਵੀਰੇ, ਪੈਕ ਕਰ ਦੇ, ਉੱਪਰ ਕੱਟਾਂਗੇ।
ਮੈਂ ਕਹੀ ਨਾ ਸ਼ਾਇਦ ਇੱਥੇ ਹੀ ਕੱਟਣਾ ਐਮਬੀਡੀ।
ਨਹੀਂ, ਕੱਟਣਾ ਤਾਂ ਐਮਬੀਡੀ ਆ, ਕੱਟਣਾ ਉਹ ਉੱਥੇ ਆ ਤਾਂ ਜਾ ਕੇ।
ਇੰਦਰ ਓਏ, ਮੇਰਾ ਉਹ ਖਤਮ ਹੋ ਗਿਆ ਕੰਸੀਲਰ।
ਹੋ ਗਿਆ ਹੋਵੇ ਕੋਈ ਨਾ, ਮੂੰਹ ਧੋਇਆ ਕਰ ਪਾਣੀ ਨਾਲ।
ਉਹ ਗਏ ਭੈਣ।
ਉਹ ਤਾਂ ਚੜ ਗਈ ਜੀ। ਇਹ ਤਾਂ ਤਿੰਨ ਚਾਰ ਦੀ ਜੰਮੀ ਸੀਗੀ ਜੀ, ਅੱਧੀ ਅੱਧੀ ਆਉਂਦੀ ਸੀ, ਮੁੱਕ ਗਿਆ ਉਹ ਫਿਰ ਹੁਣ ਕੀ ਕਰੀਏ?
ਉਹ ਮੇਰਾ ਮੁੱਕ ਗਿਆ।
ਤੂੰ ਤਾਂ ਲਾਹਾ ਲੈਣ ਨੂੰ ਫਿਰਦੀ ਐ।
ਨਹੀਂ, ਚੱਲ ਫੇਰ ਸਹੀ।
ਹਾਂ, ਕੇਕ ਰੈਡੀ ਆ,
ਲੈਣਾ ਹੋਰ? ਓਕੇ ਓਕੇ, ਕੋਈ ਨਾ ਕੋਈ ਨਾ ਕੋਈ ਨਾ, ਉਹ ਤਾਂ ਲੈ ਲਓ ਕੈਰੀ ਬੈਗ।
ਬਸ ਠੀਕ ਆ। ਆਓ ਠੀਕ,
ਮੈਂ
ਬੈਗ ਦੇ ਦੋ ਯਾਰ, ਇੰਨਾ ਧੱਕਾ ਕਰੋ ਯਾਰ ਬਾਈ।
ਮੈਂ ਚੰਗਾ ਨਹੀਂ ਲੱਗਦਾ,
ਇਹਦਾ ਇਹਦਾ ਉ- ਉੱਖਾ ਵਾਲਾ, ਇਹਨੇ ਕੀ ਪਤਾ ਇੱਥੇ ਪੌੜੀਆਂ ਦੇ ਸਿੱਟ ਲੈ ਜਾਂਦੀ ਜਾਂਦੀ।
ਹਰਕ ਜਾਂਦੀ।
ਸਹੀ ਗੱਲ ਆ। ਜੇ ਇਹਨੇ ਕੰਸੀਲਰ ਦੇਖ ਲਿਆ ਉਹਦਾ ਇਹ ਵੀ ਨਹੀਂ ਪਤਾ ਕੇਕ ਛੱਡਦੇ ਹੱਥੋਂ, ਤਾਂ ਕਰਕੇ ਲਿਫਾਫਾ ਦੇ ਦਿਓ ਯਾਰ ਸਾਨੂੰ ਵੀ।
ਮੈਂ ਤੁਹਾਨੂੰ ਕੀ ਕਿਹਾ ਸੀ ਵੀ ਉਹ ਪੱਕਾ ਫਲੋਰੀਡਾ ਦੇ ਹੋਣੀ ਆ ਜਾਂ ਕਿਤੇ ਦੂਜੇ ਪਾਸੇ।
ਚਲੋ ਫਲੋਰੀਡਾ ਦੇ ਦੇਖ ਕੇ ਆਉਂ।
ਮੈਂ ਤਾਂ ਹੈ ਮੋਟੀ ਹੈ ਭਾਈ।
ਨਹੀਂ ਨਹੀਂ ਠੀਕ, ਇੱਧਰ ਆ ਜਾ, ਆਪਾਂ ਕੇਕ ਕੱਟ ਲਈਏ ਬੁੱਕੂ ਪਹਿਲਾਂ ਐਵੇਂ।
ਹਾਂ,
ਆ ਲਓ ਚਲੋ, ਐਵੇਂ ਕਰੀਦਾ ਹੁੰਦਾ।
ਆਪਾਂ ਤਾਂ ਬਾਹਰ ਹੀ ਖੜ ਜੀ।
ਨਹੀਂ, ਚਾਦਰ ਚੂਦਰ ਲੈਣੀ ਪੈ ਜਾਂਦੀ ਆ। ਐ ਪਾਲਾ ਪਾਲਾ
ਬਤਾਓ ਬਤਾਓ।
ਚੈੱਕ।
ਇਧਰ ਉਧਰ ਕਹ ਹੈਲੋ ਗਾਇਸ, ਉਧਰ ਕੈਮਰਾ ਚੱਲਦਾ, ਹੈਲੋ ਗਾਇਸ।
ਜਸ਼ਨੇ ਫੜੀ।
ਚਾਦਰਾਂ ਦਾ ਬਿਨਾਂ ਤਾਂ ਜਦੋਂ ਐਮਬੀਡੀ ਆਏ ਹੋਈਏ।
ਇਹ ਅੱਜ ਮੈਂ ਆਪਣੀ ਮਾਂ ਨੂੰ ਆਪਣੇ ਬਰਥਡੇ ਦਾ ਗਿਫਟ ਦੇ ਰਹੀ ਆ।
ਲੈ ਵਾਹ ਜੀ ਵਾਹ, ਇੱਕ ਅਸੀਂ ਵੀ ਲੈ ਦੇ ਗਏ ਫਿਰ ਯਾਰ ਗਿਫਟ ਬਰਥਡੇ ਦਾ।
ਆਏ ਕਿਵੇਂ ਤੂੰ ਗਿਫਟ ਥੋੜੀ ਤੇਰੇ ਤੋਂ ਆਏ ਲੈਣਾ, ਤੇਰੇ ਤੋਂ ਕੋਈ ਚੱਜ ਦੀ ਚੀਜ਼ ਲਵਾਂਗੇ। ਬੈੱਡ ਸ਼ੀਟਾਂ ਤਾਂ ਸਾਡੇ ਘਰੇ ਵਾਧੂ ਹੈ ਵੀ ਮਨ।
ਆ ਦੇ ਮੈਂ ਸਿੰਡਰੇਲਾ ਲਈ, ਸਿੰਡਰੇਲਾ।
ਹੋਰ ਬਾਈ ਕਿਵੇਂ ਸੇਤਾ?
ਤੇਰੇ ਕੋਲ ਕਿਹੜਾ ਕਲਰ ਆ?
ਮੇਰੇ
ਚਲੋ ਵੀ ਚਾਦਰਾਂ ਦੀ ਸ਼ੋਪਿੰਗ। ਦੰਦ ਕਿੱਧਰ ਗਏ ਓਏ? ਹੂੰ, ਲੈ ਲਿਆ ਕੋਈ?
ਹਾਂ,
ਹਾਂ, ਇਹ ਲੈਣੀ ਤਾਂ ਆਨੇ ਆ ਤੇ ਫਲੋਰੀਡਾ ਤੇ ਹੋਰ ਕੀ ਕਰਨ ਆਨੇ ਆ ਐਵੇਂ।
ਸਹੀ ਗੱਲ ਆ।
ਪੱਕੇ ਕਸਟਮਰ ਭੈਣੇ ਹੀ ਹਨ।
ਚੈੱਕ ਕੀ ਉਹ ਸਾਈਨ ਕਰਕੇ ਦੇਣੇ ਆ?
ਹਾਂ
ਠੀਕ ਆ। ਨਹੀਂ ਵੀ ਪੈਨ ਨਹੀਂ ਚੱਲਦਾ ਲੱਗਦਾ।
ਹਾਂ, ਉਹ ਮੈਂ ਉਹੀ ਪਾ ਰਹੀ ਸੀ ਨਾ, ਫਿਰ ਸੌਖਾ ਹੋ ਜਾਂਦਾ ਹੈ।
ਅੱਛਾ ਅੱਛਾ, ਐਸੇ ਇਹ ਕੀ I S.
ਬਸ ਇਹ ਸਾਡਾ ਕੋਡ ਆ ਘਰ ਦੇ ਬੱਚੇ, ਇਹਦੇ ਤੇ ਬਾਹਰ ਐਸ ਪਾਦੀਆਂ, ਇਹਦੇ ਤੇ ਅੰਦਰ ਆ। ਉਹ ਦਿਖਾਈ ਮਾਮਾ ਨੂੰ ਚਾਦਰਾਂ ਸਿੰਗਲ ਵਾਲੀ।
ਚਲੋ
ਇਹਦੇ ਵਿੱਚ ਹੋਰ ਆਈਆਂ ਤਾਂ ਬਹੁਤ ਸੋਹਣੀਆਂ ਆ।
ਓਏ ਅਸੀਂ ਤਾਂ ਸਾਰਾ ਲੈ ਆਂਦਾ ਸਾਰਾ ਕੁਝ।
ਨਹੀਂ, ਤੁਸੀਂ ਤਾਂ ਲੈ ਆਂਦਾ, ਹੁਣ ਅਸੀਂ ਤਾਂ ਆਪਦਾ ਲੈਣਾ ਸੀ।
ਹਾਂ, ਤੁਸੀਂ ਲੈ ਲਓ ਕਿਹੜਾ ਕੁਝ ਲੈਣਾ, ਅਸੀਂ ਕੁਝ ਨਹੀਂ ਲੈਣਾ,
ਮੈਂ ਦੱਸਦੀ ਹਟੀ ਭੈਣੇ, ਮੈਂ ਕਿਹਾ ਮੈਂ ਕੱਲ ਲੈ ਕੇ ਆਈ ਆ।
ਕੀ ਲੈ ਕੇ ਆਂਦਾ?
ਸਾਰਾ ਕੁਝ ਲਿਆਂਦਾ।
ਇੱਕ ਭਾਬੀ ਸਾਡੀ ਹੋਰ ਆ ਗਈ ਇੱਧਰ ਆ ਦੇਖੋ।
ਹਾਂ
ਮੇਰੀ ਸ਼ਕਲ ਕਿਹਦੇ ਨਾਲ ਰਲਦੀ ਆ?
ਹਾਏ ਹਾਏ,
ਲੈ ਮੈਨੂੰ ਦੇ ਦੇ ਯਾਰ, ਮੈਂ ਖਾ ਲੈਣਾ। ਓਏ ਆਹ ਤਾਂ ਇੰਨੀ ਸਵਾਦ ਸੀ ਓਏ।
ਇਹ ਤਾਂ ਚਾਕਲੇਟ ਆ, ਇਹ ਤਾਂ ਮੰਨੇ ਵਾਲਾ ਕੰਮ।
ਪੀਣਾ ਕਿਵੇਂ ਇਹ ਦੱਸ।
ਆਹ ਤੇ ਚਮਚਾ,
ਉਹ ਲੱਗਦਾ ਆਈਸਕ੍ਰੀਮ ਨਾਲ ਉਹਨਾਂ ਨੇ।
ਆਹ ਤੇ ਸਟੋ ਚੱਕ ਹੁਣ ਲਾ ਲਾ। ਆ ਗਏ ਉਸਤਾਦ ਜੀ, ਆਰਡਰ ਲੈ ਕੇ ਚੱਕੋ ਵੀ ਰੱਖੋ ਕਰਾਂ, ਜਗ੍ਹਾ ਬਣਾਓ।
ਜਸ਼ਨ ਆਪਣਾ ਕੇਕ ਰੱਖ ਦੇ ਵੀਰੇ, ਕੇਕ ਰੱਖ ਦੇ ਸਾਹਮਣੇ।
ਐਂ ਕਰੋ, ਆ ਚੱਕੋ ਮਾੜਾ, ਅੱਧੇ ਬੰਦੇ ਇੱਧਰ ਸੈੱਟ ਕਰ ਲਓ, ਅੱਧੇ ਬੰਦੇ ਇੱਧਰ ਸੈੱਟ ਕਰ ਲੈਣੇ। ਧੰਨਵਾਦ ਜੀ। ਉਹ ਬੋਲ ਮਿਲ ਜਾਣੀ ਆ ਯਾਰ, ਕੌਲੀਆਂ ਲਿਆ ਦੇਗਾ ਬਾਈ? ਲਿਆ ਦੇ ਯਾਰ। ਆਜੋ ਜੀ, ਛਕ ਗਈ।
ਆਈਸਕ੍ਰੀਮ ਖਾਂਦਾ ਨਹੀਂ।
ਸਿਮਨ, ਡੈਡੀ ਨੂੰ ਤਾਂ ਪਨੀਰ ਹੀ ਪਾਈ ਜਾਣਾ ਕਿਉਂਕਿ ਪਨੀਰ ਹੀ ਉਹਨਾਂ ਨੇ ਖਾਣਾ, ਬਾਹਲਾ ਰੋਟੀਆਂ ਖਾਣ ਨਾ ਪਾਈ ਇਹਨਾਂ ਨੂੰ।
ਡੈਡੀ ਪਨੀਰ ਹੀ ਖਾਊ, ਸਹੀ ਗੱਲ ਆ। ਡੋਸਾ ਮੰਮੀ ਦੀ ਪਸੰਦ ਆ। ਚਲੋ ਖੋਲੋ ਕੇਕ,
ਭੈਣੇ ਖੋਲਣਗੇ।
ਚਲੋ ਨੌ ਨਾ ਕਿਤੇ ਵਿੱਚ ਹੀ ਰਹਿ ਜੇ ਬਣੇ, ਹੋਰ ਤੈਨੂੰ ਦੋ ਹਜ਼ਾਰ ਨੌ ਤੇ ਲਾਉਣਾ ਪਵੇ ਬਾਹਰ ਨੂੰ।
ਅੰਜਲੀ, ਹਾਂ ਹਾਂ,
ਲੈ ਕੇ ਆਉਣਾ ਭੁੱਲ ਗਏ।
ਮੈਂ ਕਿਹਾ ਆ ਗਏ ਵੀਹਾਂ ਮਿੰਟਾਂ ਚ।
ਕਰਦ ਕਰਦ ਜੀ ਤਾਂ ਦਿੱਤੀ ਨਹੀਂ ਉਹਨੇ।
ਮੇਰੇ ਵਾਲੇ ਵੀਹ ਮਿੰਟ ਆ, ਭਾਬੀ ਵਾਲੇ ਵੀਹ ਮਿੰਟ ਨੇ।
ਆ ਨਾਈਫ ਤਾਂ ਲਵਾ ਲਿਆ ਉਹਦੇ ਕੋਲ, ਮਾਚਿਸ ਕਿੱਥੇ ਆ?
ਨਹੀਂ, ਪਟਾਕਾ ਨਹੀਂ ਮਾਰਦੀ।
ਅੱਛਾ, ਇਹ ਕਲਰ ਜੇ ਕੱਢਣੇ ਨੇ।
ਨਹੀਂ, ਬਸ ਏਦਾਂ ਹੀ ਚੱਲੂ ਮੈਨੂੰ ਲੱਗਦਾ।
ਉੱਧਰ ਬੜੀਆਂ ਨਹੀਂ ਉਹ ਆਉਣੇ ਉਹਦੇ ਬੜੀਆਂ ਨਹੀਂ ਉੱਧਰ,
ਹਾਂ, ਉਹ ਤਾਂ ਆਪੇ ਆ ਜਾਣਗੀਆਂ।
ਫਿਰ ਇਹ ਨਹੀਂ ਉਹਨਾਂ ਨਾਲ ਹੀ ਆਉਣਾ
ਕਿਹਨੇ?
ਇਹਨੇ ਤਾਂ।
ਕੀਕੋ ਆ ਕਹਿੰਦੀ ਸੀ ਮੈਂ ਜੀਵਾ ਵਾਸਤੇ, ਕੀਕੋ ਦਾ ਹੁੰਦਾ ਉਹ, ਉਹਦੀਆਂ ਗੱਲਾਂ ਫਟੀਆਂ ਨਾ, ਤੇ ਮੰਮੂ ਵੀਰੇ ਨੂੰ ਕਹਿੰਦੀ ਸੀ ਵੀ ਇਹਦਾ ਲੋਸ਼ਨ ਲਾ ਦੋ ਉਹਦੇ।
ਉਹ ਚੱਲ ਕੋਈ ਗੱਲ ਨਹੀਂ।
ਇੱਕੋ
ਹੁਣ ਗਏ ਕਿੱਧਰ ਉਹ?
ਉਹਦੇ ਹਟਾਏ ਦੇ ਆ ਮਿਸਟਰ, ਆ ਜਾਓ ਅੰਦਰ।
ਨਹੀਂ ਸੋਹਣੇ, ਤੂੰ ਤਾਂ ਰੁਕ ਜਾ, ਜਾ ਉਰੇ ਆ ਜਾ, ਆ ਜਾ, ਆ ਜਾ, ਆਪਾਂ ਤਾਂ ਪਿੰਡ ਨੂੰ ਚੱਲਦੇ ਆ ਬੱਟ।
ਬਹੁਤ ਵਧੀਆ ਚੀਜ਼ਾਂ।
ਇਹ ਗੱਲ ਠੀਕ ਆ, ਬਹੁਤ ਵਧੀਆ ਤੂੰ।
ਆ ਮੌੜ ਡੈਡੀ ਓਏ ਆ ਜਾਓ, ਚੱਲੀਏ ਪਿੰਡ ਨੂੰ ਯਾਰ। ਤਾਵਾ ਕੀ ਲਿਆ ਉੱਪੂ ਲੈ ਲਈ
ਲੈ ਲਾ ਫਿਰ ਤੂੰ।
ਮੈਂ ਤਾਂ ਲੈ ਗਈ ਸੀ, ਤੁਹਾਨੂੰ ਕਹਿੰਦੀ ਆ।
ਓਏ। ਬੜਾ ਔਖਾ ਉਹ ਤੁਹਾਨੂੰ ਤਾਂ ਕੱਢਣਾ, ਤੁਸੀਂ ਉੱਥੋਂ ਦੇ ਸੁਣ ਬਾਜਾਂ ਮਾਰੀ ਜਾਂਦੇ,
ਮੈਂ ਤਾਂ
ਛੇਤੀ ਮੁੱਕਰਦੇ ਮੈਂ ਤੇ।
ਜਦੋਂ ਬਾਜਾਂ ਮਾਰੀ ਜਾਂਦੇ ਆ ਫੇਰ ਮਿਸਟਰ ਡਾਈ ਮਿਸਟਰ ਡਾਈ।
ਮੈਂ ਤਾਂ ਉਹ ਮਿਸ ਉਹਦੇ ਸੈ- ਉਹ ਦੇ ਦੀ ਸੈਪਸ਼ੀ।
ਹੁਣ ਪਿੰਡ ਚੱਲਦੇ ਆ, ਹਨੇਰਾ ਬਹੁਤ ਹੋ ਗਿਆ ਸਿਆਸੀ।
ਮੈਂ ਪਤਾ ਕੀ ਕਹਿੰਦੀ ਸੀ, ਮੇਰੀ ਮੋਚੀ ਵਾਲੀ ਜੁੱਤੀ ਸੀ ਇੱਕ, ਉਹ ਲੱਭ ਨਹੀਂ ਰਹੀ।
ਹਾਂ, ਫਿਰ ਹੁਣ ਮੋਚੀ ਕੀ ਕਰੇ ਇਹ ਜੇ ਨਹੀਂ ਲੱਭਦੀ?
ਮੈਂ ਗੁੱਠੇ ਵਾਲੇ ਚੱਪਲ ਲੈ ਕੇ ਆਈ, ਮੇਰੀ ਜੁੱਤੀ ਉਹ ਨਹੀਂ ਲੱਭਦੀ।
ਉਹ ਤਾਂ ਫਿਰ ਹੁਣ ਦਾਨ ਹੋ ਗਈ ਉਹਨੇ ਕਿਸੇ ਨੂੰ।
ਵਿਆਹ 'ਚ ਹੀ ਪਤਾ ਨਹੀਂ।
ਆ ਮੰਮੀ ਕਹਿੰਦੀ ਇੱਤਰ ਲੈਣਾ, ਇੱਤਰ ਇੱਤਰ ਇੱਤਰ, ਆਹ ਸੈਂਟ ਲੈਣਾ ਕਹਿੰਦੀ।
ਕੀ ਲੈਣਾ? ਕੀ?
ਕੀ ਲੈਣਾ ਡੈਡੀ ਕਹਿੰਦੇ?
ਇੱਤਰ ਇੱਤਰ ਨਹੀਂ ਲੈਣਾ?
ਇੱਧਰ ਲੈਣਾ ਇੱਧਰ।
ਆਪਣਾ ਤੁਸੀਂ ਲੈ ਆਉਣਗੇ, ਇਹ ਆਪੇ ਲੈ ਆਉਣਗੇ।
ਉਹ ਸੈਂਟ
ਸੈਂਟ ਨੂੰ ਕਹਿੰਦੇ ਦੁਬਈ ਵਾਲੇ ਪਏ ਉਹਦੇ ਚ।
ਹੂੰ
ਲੈ ਉਹ ਨਹੀਂ ਯਾਰ।
ਉਹ ਜਾਂਦਾ ਕਿੱਧਰ ਨੂੰ ਹੁਣ ਇਹ?
ਮੰਮੀ ਨੂੰ ਆਹ ਚਾਦਰਾਂ ਵੱਧ ਪਸੰਦ ਆਈਆਂ ਸੀ। ਆਹ ਤਾਂ ਉਹੀ ਜਿਹੜੀ ਆਪਾਂ ਪਹਿਲਾਂ ਲਈ ਸੀ ਉਦੋਂ।
ਚਲੋ ਜੀ, ਮਨਾਇਆ ਗਿਆ ਬਰਥਡੇ।
ਬਹੁਤ ਲੇਟ ਵੀ ਹੋ ਗਈ।
ਨੌ ਵੱਜ ਗਏ, ਪਿੰਡ ਜਾਂਦੇ ਨੂੰ ਤਾਂ ਸਵਾ ਦਸ ਹੋਣੇ ਆ।
ਹੋਰ
ਹੂੰ
ਪਿੰਡ ਦੇ ਤਾਂ ਕਹਿੰਦੇ ਹੋਣੇ ਆ ਹਨਾ ਵੀ ਇਹਨਾਂ ਦੀ ਗੱਡੀ ਸਾਰਾ ਦਿਨ ਨਹੀਂ ਟਿਕਦੀ,
ਹੂੰ
ਵੀ ਹੁਣ ਸਹੀ ਗੱਲ ਆ
ਵੜਦੇ ਵੀ ਅੱਧੀ ਰਾਤ ਨੂੰ।
ਲੋਕਾਂ ਲੋਕਾਂ ਦੀ ਨਿਗਾਹ ਪੁੱਤ
ਗੱਲ।
ਸਹੀ
ਜਦੋਂ ਘਰੋਂ ਨਿਕਲਦੇ ਨਾ, ਉਦੋਂ ਹੀ ਤੁਹਾਡੇ ਤੇ ਪੈਂਦੀ ਆ।
ਚਲੋ ਕੋਈ ਨਾ, ਹੁਣ ਕੰਮ ਹੀ ਵੀ ਇਹੋ ਜਿਹਾ, ਕੰਮ ਹੀ ਇਹੋ ਜਿਹਾ।
ਉਹ ਕੰਮ ਪੁੱਤ।
ਮਜ਼ਾ ਆ ਗਿਆ ਹਨਾ ਬਰਥਡੇ ਦਾ ਮਨਾ ਕੇ ਮਜ਼ਾ ਬਹੁਤ ਵਧੀਆ।
ਚਲੋ ਵਧੀਆ ਹੋ ਗਿਆ, ਵਧੀਆ ਮਨਾਇਆ।